ਮੇਰਾ ਨਾਮ ਹੈ ਸਰਦਾਰ ਕਰਮਜੀਤ ਸਿੰਘ ਨੂਨ ਅਸੀਂ ਕਿਸਾਨ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਅਹੁਦੇਦਾਰ ਵਾਂ ਧੰਨਾ ਲਾਉਂਦਾ ਏਜੰਡਾ ਕੀ ਹੈ ਏਜੰਡਾ ਜੀ ਇਹ ਆ ਵੀ ਜਿਹੜੀ ਸੈਂਟਰ ਤੇ ਪੰਜਾਬ ਸਰਕਾਰ ਆ ਇਹ ਕਿਸਾਨਾਂ ਦੇ ਨਾਲ ਕੋਜੇ ਮਜ਼ਾਕ ਕਰ ਰਹੀ ਆ ਜਿੱਦਾਂ ਗੰਨੇ ਦਾ ਰੇਟ ਜਿਹੜਾ ਘੱਟੋ ਘੱਟ 450 ਰੁਪਇਆ ਹੋਣਾ ਚਾਹੀਦਾ ਲੇਕਿਨ ਉਹ ਵੀ ਸਰਕਾਰ ਕਿਸਾਨਾਂ ਦੇ ਨਾਲ ਕੋਈ ਸਹਿਮਤੀ ਨਹੀਂ ਬਣਾ ਰਹੀ ਜਿਵੇਂ ਝੋਨਾ ਵਾ ਉਹ ਸਾਡਾ ਪੱਕੇ ਖੇਤਾਂ ਦੇ ਵਿੱਚ ਤਿਆਰ ਹੋ ਗਿਆ ਸਰਕਾਰ ਨੇ ਕੋਈ ਸੈਲਰ ਕੋ ਮੰਡੀਆਂ ਕੋ ਲਾਡਮੈਂਟ ਨਹੀਂ ਕੀਤੀਆਂ ਬਿਲਕੁਲ ਸਰਕਾਰ ਵੇਸਲੀ ਹੋਈ ਪਈ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਜੇਕਰ ਸਰਕਾਰ ਸਾਡੀਆਂ ਮੰਗਾਂ ਨਾ ਮੰਨੀ ਤੇ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਕੋਈ ਜਿਹੜਾ ਆਪਣਾ ਸੰਘਰਸ਼ ਵਾ ਤਿੱਖਾ ਕਰਾਂਗੇ ਤੇ ਸਰਕਾਰ ਦੇ ਧੌਣ ਦੇ ਕੋ ਡਾ ਰਖਾ ਮਤਵੈਦੇ ਨਾਲ ਹੁਣ ਤੁਹਾਡੇ ਕੋਈ ਗੱਲ ਹੋਈ ਹੈ ਕੋਈ ਸਰਕਾਰ ਦੇ ਮੈਂ ਗੱਲ ਜੀ ਸਾਡੇ ਪ੍ਰਧਾਨ ਜੀ ਹੋਣਾ ਦੀ ਸਾਡੀ ਜਿਹੜੀ ਆ ਕੋਰ ਕਮੇਟੀ ਆ ਮਾਜਾ ਕਿਸਾਨ ਸੰਘਰਸ਼ ਕਮੇਟੀ ਦੀ ਇਹਦੀ ਗੱਲਬਾਤ ਚੱਲਣ ਢੀ ਆ ਪਰ ਲੇਕਿਨ ਕੋਈ ਛਿਟਾ ਨਹੀਂ ਨਿਕਲਿਆ ਅਜੇ ਬਿਲਕੁਲ ਬੇਛਿਟਾ ਮੀਟਿੰਗਾਂ ਰਹੀਆਂ ਜੀ ਇਹਨਾਂ ਨੂੰ ਗੱਲ ਤੋਂ ਟੱਕਰ ਨਾ ਚਾਹੀਦੀ ਇਹ ਤਾਂ ਨਾ 4 ਘੰਟੇ ਵਾਸਤੇ ਅਸੀਂ ਰੋਜ਼ ਕੀਤਾ ਵਾ ਪਰ ਜੇਕਰ ਸਹਿਮਤੀ ਨਾ ਬਣੀ ਜੇਕਰ 14 ਘੰਟੇ ਸਹਿਮਤੀ ਨਾ ਬਣੀ ਫਿਰ ਜੋ ਵੀ ਕੋਰ ਕਮੇਟੀ ਦਾ ਫੈਸਲਾ ਹੋਊਗਾ ਜੋ ਵੀ ਸਾਡੀ ਜਥੇਬੰਦੀ ਦਾ ਫੈਸਲਾ ਹੋਊਗਾ ਉਹਦੇ ਨਿਰਦੇਸ਼ਾਂ ਹੇਠ ਆਪਾਂ ਜਿਹੜਾ ਸੀ ਗੱਲ ਸੋਰ ਤਿੱਖਾ ਕਰਾਂਗੇ ਝੂਠ ਬੋਲੋ ਦੇ ਪੰਜਾਬ ਦਾ ਮੁੱਖ ਝੰਡਾ ਕੀ ਤਾਂ ਨਾ ਲਾਉਂਦਾ ਇਸ ਕਰਕੇ ਭਰਾਓ ਵੇਖੋ ਸਰਕਾਰ ਦੀ ਨਾਕਾਮੀ ਆ ਮੁੱਖ ਝੰਡਾ ਸਾਡਾ ਇਹ ਆ ਵੀ ਜਿਹੜੀ ਝੋਨੇ ਦੀ ਪੈਡੀ ਦਾ ਸੀਜ਼ਨ ਚੱਲ ਜਿਹੜਾ ਵਾ ਉਹ 10 ਦਿਨ ਰਹਿ ਗਏ ਆ 10 ਦਿਨਾਂ ਨੂੰ ਪੈਡੀ ਦਾ ਸੀਜ਼ਨ ਚੱਲ ਜਾਣਾ ਤੇ ਅਜੇ ਤੱਕ ਸਰਕਾਰ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ ਇਹ ਸਾਰੇ ਹੀ ਮੇਰੇ ਭਰਾ ਤੁਸੀਂ ਸਰਕਾਰ ਨੇ ਝੋਨਾ ਖਰੀਦ ਕੇ ਕਿੱਥੇ ਲਾਉਣਾ ਕਿੱਧਰ ਨੂੰ ਘੱਲਣਾ ਕਿਉਂਕਿ ਜਿੰਨੇ ਸ਼ੈਲਟਰ ਮਾਲਕਾ ਉਹ ਕਹਿੰਦੇ ਸਾਡੇ ਕੋ ਸਪੇਸ ਹੀ ਹੈ ਸਪੇਸ ਹੀ ਨਹੀਂ ਆ ਕੋਈ ਸਾਡੇ ਕੋ ਜਗ੍ਹਾ ਨਹੀਂ ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਦੇ ਪਰੇ ਚੜਾਈ ਅਸੀਂ ਆਪਣੇ ਸ਼ੈਲਟਰਾਂ ਦੇ ਉੱਤੇ ਕੋਈ ਝੋਨਾ ਨਹੀਂ ਲਾਵਾਂਗੇ ਝੋਨਾ ਇੱਕ ਇਹੋ ਜਿਹਾ ਫਸਲਾ ਨਾ ਉਹਨੂੰ ਆਰਤੀਏ ਰੱਖ ਸਕਦਾ ਨਾ ਉਹਨੂੰ ਜੱਟ ਰੱਖ ਸਕਦਾ ਘਰ ਤੇ ਨਾ ਉਹਨੂੰ ਕੇਕ ਸਾਮਚੇ ਸਰਕਾਰ ਲਾ ਸਕਦੀ ਆ ਉਹ ਸ਼ੈਲਰਾਂ ਨਾਲ ਕੋ ਲੱਗਣਾ ਸ਼ੈਲਰਾਂ ਨਾਲ ਸਾਮਕੇ ਆਪਣੇ ਜਿਹੜੇ ਉਹ ਚੱਕੇ ਲਾਉਣੇ ਆ ਫਿਰ ਪੂਰਾ ਸਾਲ ਉਹਨਾਂ ਨੇ ਪੀਣ ਦਾ ਇਹਦੇ ਮੇਨ ਅਜੰਡਾ ਜਿਹੜਾ ਸਾਡਾ ਅੱਜ ਝੋਨੇ ਦਾ ਵੀ ਪੈਡੀ ਜਿਹੜੀ ਉਹ ਤਿਆਰ ਹੋਈ ਆ ਤੇ ਸਰਕਾਰ ਜਿਹੜੀ ਆ ਉਹ ਚੁੱਪ ਕਰਕੇ ਸੁੱਤੀ ਆ ਕੋਈ ਉਹਨਾਂ ਦਾ ਸੰਜੀਦਾ ਨਹੀਂ ਦੂਜਾ ਸਾਡਾ ਮੰਗਾ ਕੇ ਜਿਹੜੀ ਗਨੇ ਦਾ ਸੀਜ਼ਨ ਆ ਉਹ ਪਹਰ ਆ ਗਿਆ ਸਾਡੇ ਉਹਦੇ ਵਾਸਤੇ ਸਰਕਾਰ ਨੇ ਨਾ ਅਜੇ ਤੱਕ ਕੋਈ ਰੇਟ ਐਲਾਨ ਕੀਤਾ ਨਾ ਅਜੇ ਤੱਕ ਕੋਈ ਡੇਟ ਐਲਾਨ ਕੀਤੀ ਵੀ ਕਿੰਨੀ ਤਰੀਕ ਨੂੰ ਆਪਾਂ ਮਿਲਣਾ ਚਾਹੁੰਗੇ ਤੇ ਕੀ ਰੇਟ ਦਵਾਂਗੇ ਕਿਉਂਕਿ ਇਹ ਰੈੱਡ ਰੋਡ ਦੀ ਬਿਮਾਰੀ ਆ ਗਈ ਆ ਕੰਨੇ ਨੂੰ ਗੰਨਾ ਨਿਰੋਣ ਉਹਨੇ ਬਈ ਜਾਂਦਾ ਕਿਸਾਨ ਦਾ ਵੱਡਾ ਨੁਕਸਾਨ ਹੋਣਾ ਜੇ ਜਿੰਨੀ ਮਿਲ ਲੇਟ ਹੋ ਗਈ ਪਿਛਲੀ ਵਾਰ ਇਹ ਨਾ 31 ਦਸੰਬਰ ਨੂੰ ਜਾ ਕੇ ਮਿਲਿਆ 31 ਨਵੰਬਰ ਨੂੰ ਚਲਾਈਆਂ ਤੇ ਅਸੀਂ ਚਾਹੁੰਦੇ ਸਾਡੀਆਂ 15 ਨਵੰਬਰ ਨੂੰ ਜਿਹੜੀਆਂ ਮਿਲਣਾ ਚੱਲਣ ਬੇਰੇ ਅਸੀਂ ਡੀਏਪੀ ਜਿਹੜੀ ਆ ਖਾਦ ਤੇ ਉਹ ਅਸੀਂ ਚਾਹੁੰਦੇ ਆ ਵੀ ਡੀਏਪੀ ਸਾਨੂੰ ਜਿਹੜੀ ਪਿਓਰ ਮਿਲੇ ਕਿਉਂਕਿ ਪਿੱਛੇ ਜੇ ਸਾਰੇ ਡੀਏਪੀ ਜੀ ਡੀਏਪੀ ਦੇ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਆ ਤਾਂ ਆਪਾਂ 1450 1470 ਰੁਪਏ ਖਰਚ ਕੇ ਡੀਏਪੀ ਲੈਣੀ ਆ ਤੇ ਜੇ ਡੁਪਲੀ ਤੋ ਉਹ ਦੱਸੋ ਉਹਦਾ ਕੀ ਕਿਸਾਨ ਕਿੱਥੇ ਉਹਦੀ ਭਰਪੂਈ ਕਰੂਗਾ ਅਸੀਂ ਕਿਹਨੇ ਡੀਏਪੀ ਸਾਨੂੰ ਮਿਲੇ ਦੇ ਸਿਰਫ ਤੇ ਸਿਰਫ ਡੀਏਪੀ ਉਹਦੇ ਨਾਲ ਇਹ ਨਾ ਵੀ 1400 ਰੁਪਏ ਦੀ ਡੀਏਪੀ ਆ 1450 ਦੀ ਤੇ ਨਾਲ 1450 ਦਾ ਹੋਰ ਸਮਾਨ ਲਈਏ ਗੰਦ ਮੰਦ ਉਹ ਬਿਲਕੁਲ ਨਹੀਂ ਲਵਾਂਗੇ ਹੋਰ ਮੰਡਾ ਨੂੰ ਲੈ ਕੇ ਕੋਈ ਸਰਕਾਰੀ ਨੁਮਾਇੰਦੇ ਦੇ ਨਾਲ ਤੁਹਾਡੀ ਗੱਲਬਾਤ ਹੋ ਇੱਕ ਪ੍ਰਸ਼ਾਸਨ ਦੇ ਨਾਲ ਦੇਖੋ ਐਸਡੀਐਮ ਸਾਹਿਬ ਆਏ ਹੀ ਤੇ ਬਾਝਾ ਗਿਆ ਐਸਡੀ ਸਾਹਮਣੇ ਸਾਨੂੰ ਵਿਸ਼ਵਾਸ ਹੋਇਆ ਵੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਤੇ ਇਹ ਤੁਹਾਡੀ ਜਿਹੜੀ ਖੇਤੀਬਾੜੀ ਮੰਤਰੀ ਆ ਉਹਦੇ ਲੈਵਲ ਦੀਆਂ ਮੰਗਾ ਸਾਰੀਆਂ ਅਸੀਂ ਤੁਹਾਨੂੰ ਖੇਤੀਬਾੜੀ ਮੰਤਰੀ ਕੋਲ ਟਾਈਮ ਲੈ ਕੇ ਦਿੰਨੇ ਆ ਤੁਸੀਂ ਬਹਿ ਕੇ ਆਪਣੀ ਮੀਟਿੰਗ ਕਰੋ ਜੇ ਤੁਹਾਡਾ ਮਸਲਾ ਹੱਲ ਹੋ ਜੂਗਾ ਤੇ ਠੀਕ ਆ ਜੇ ਨਾ ਹੋਊਗਾ ਤੇ ਤੁਸੀਂ ਦੁਬਾਰਾ ਆਪਣਾ ਸੰਘਰਸ਼ ਜਿਹੜਾ ਸ਼ੁਰੂ ਕਰ ਲਓ ਅਸੀਂ ਵੀ ਉਹ ਗੱਲ ਉਹਨਾਂ ਨੂੰ ਕਹੀ ਆ ਵੀ ਖੇਤੀਬਾੜੀ ਮੰਤਰੀ ਸਾਡਾ ਬਹਿ ਕੇ ਖੇਤੀਬਾੜੀ ਦਾ ਮੰਤਰੀ ਬੋਵੇ ਨਾਲ ਸਾਰਾ ਮਹਿਕਮੇ ਦੇ ਅਫਸਰ ਬਹਿਣ ਬਹਿ ਕੇ ਸਾਨੂੰ ਇਹਦਾ ਹੱਲ ਦੱਸਣ ਵੀ ਇਹਦਾ ਹੱਲ ਕੀ ਕੱਢਿਆ ਤੇ ਜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਫਿਰ ਅਸੀਂ ਅਗਲਾ ਜਿਹੜਾ ਰਣਨੀਤੀ ਆ ਉਹ ਸੰਘਰਸ਼ ਵਧਾਵਾਂਗੇ ਰੇਲਵੇ ਟਰੈਕਾਂ ਦੇ ਜਾਵਾਂਗੇ ਰੋਡਾਂ ਤੇ ਬਹਾਂਗੇ ਵੱਖ-ਵੱਖ ਥਾਵਾਂ ਤੇ ਬਹਾਂਗੇ ਪੰਜਾਬ ਦੀਆਂ ਟੋਟਲ ਜਥੇਬੰਦੀਆਂ ਰੋਡਾਂ ਤੇ ਬਹਿਣ ਗਈਆਂ ਤੇ ਇਹ ਕਰਕੇ ਬੇਨਤੀ ਇਹੀ ਤੇ ਇਹੋ ਗੱਲ ਕਰਕੇ ਆਏ ਆ ਕਿ ਡੀਸੀ ਸਾਹਿਬ ਸਰਕਾਰ ਨਾਲ ਗੱਲ ਕਰਨ ਤੇ ਸਰਕਾਰ ਜਿਹੜੀ ਉਹ ਸੰਜੀਦਾ ਕਰ ਤੁਹਾਨੂੰ ਦੱਸਣ ਕਿ ਇਹਦਾ ਹੱਲ ਕੀ ਆ ਕਿਉਂ ਸਰਕਾਰ ਨਾਲ ਗੱਲ ਕਰਦਾ ਕਿ ਚੱਲੇਗਾ ਹਣਾ ਹਾਂਜੀ ਇਧਰ ਦਾ ਕਰ ਦੋ ਚਲੇ ਗਾ ਵੇਖੋ ਜੇ ਤੇ ਅਸੀਂ ਲਿਖਿਆ ਸੀ 3 ਵਜੇ ਤੱਕ ਤੇ ਜੇ ਸਰਕਾਰ ਨੇ ਕੋਈ ਟਾਈਮ ਸਰਕਾਰ ਨਾਲ ਗੱਲਬਾਤ ਹੋ ਗਈ ਜੀ ਸਾਹਿਬ ਦੀ ਕੋਈ ਮੇਰਾ ਨਾਮ ਸੋਨੂ ਚੱਡਾ ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਧੰਨਵਾਦ ਪ੍ਰੈਜੈਂਟਾ ਕੀ ਹੈ ਜੀ ਕੀ ਮੰਗਾਣੇ ਆ ਬੜੇ ਤਰਨਾ ਲਾਉਣ ਦਾ ਮੁੱਖ ਝੰਡਾ ਇਹ ਆ ਜੀ ਇਹਨਾਂ ਨੇ ਡੀਜ਼ਲ ਪੈਟਰੋਲ ਔਰ ਸਾਡੇ ਬਤੀ ਦੀ ਅੰਦਰਾਂ ਵਿੱਚ ਜਿਹੜਾ ਬਹੁਤ ਤਕੜਾ ਵਾਅਦਾ ਕੀਤਾ ਜੋ ਹਰ ਘਰ ਦੀ ਰਸੋਈ ਤੇ ਇੱਕ ਬਹੁਤ ਵੱਡਾ ਜਿਹੜਾ ਬੋਝ ਪਿਆ ਇਹ ਪੰਜਾਬ ਦੇ ਖੇਤਾਂ ਦੇ ਲਈ ਦੂਸਰੀ ਬੇਨਤੀ ਸਾਡੀ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਜੋ ਸਾਡੇ ਖਾੜ ਨਾਲ ਬਿਰਾਦੇ ਪਾਣੀ ਦਾ ਨੁਕਸਾਨ ਹੋਇਆ ਹੈ ਉਹਨਾਂ ਵਾਅਦਾ ਕੀਤਾ ਵੀ ਮੁਰਗੀ ਮਰਜੂ ਬੱਕਰੀ ਮਰਜੂ ਤੇ ਮੇਰਾ ਮੁਆਰਜ਼ਾ ਦਊਗਾ ਅਜੇ ਤੱਕ ਪੰਜ ਪੈਸੇ ਵੀ ਸਰਕਾਰ ਨੇ ਜਿਹੜੇ ਉਹ ਨਹੀਂ ਦਿੱਤੇ ਤੇ ਵਿਰੋਧੀ ਧਿਰ ਦੇ ਨੇਤਾ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ ਉਹਨੇ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਵੀ ਕਿਸਾਨਾਂ ਨੂੰ ਜਿਹੜਾ ਮੁਆਰਜ਼ਾ ਬੰਦਾ ਉਹ ਦੇਣਾ ਚਾਹੀਦਾ ਉਹ ਵੀ ਵਿਧਾਨ ਸਭਾ ਚ ਉਹਨਾਂ ਨੇ ਕੋਈ ਕਿਸਾਨਾਂ ਦੀ ਗੱਲ ਜਿਹੜੀ ਉਹ ਨਹੀਂ ਕੀਤੀ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਆਂ ਵੀ ਜਿਹੜਾ ਵੀ ਕਿਸਾਨਾਂ ਲਈ ਹਾਂ ਦਾ ਨਾਰਾ ਮਾਰੂਗਾ ਉਸਾਰ ਉਹਦੇ ਨਾਲ ਤੁਰਨਗੇ ਤਰਨਾ ਕਦੋਂ ਤੱਕ ਚੱਲੇਗਾ ਜੀ ਤਰਨਾ ਜੇਕਰ ਸਾਡੀ ਮੀਟਿੰਗ ਚੱਲ ਰਹੀ ਆ ਜੇ ਤੱਕ ਕੋਈ ਸ਼ਾਂਤੀ ਬਣ ਗਈ ਫਿਰ 3 ਵਜੇ ਤੱਕ ਚੱਲੇਗਾ ਨਹੀਂ ਤੇ ਲੰਬ ਸੰਗ ਚੱਲੇਗਾ ਪੱਟੀਆਂ ਚੱਲ ਗਈ ਚੱਲ ਪਈਆਂ ਵਾ ਲੰਗਰ ਪਾਣੀ ਪਕੜਨ ਤਿਆਰ ਹੋ ਗਿਆ ਚਾਹ ਬਣ ਕੇ ਲੰਡਿਆ ਵਾ ਇਹ ਇਨਾਂ ਨਾਲ ਹੋ ਰਹੀ ਹੈ ਜੀ ਇਨਾਂ ਨਾਲ ਮੀਟਿੰਗ ਹੋ ਰਹੀ ਹੈ ਮੀਟਿੰਗ ਡੀਸੀ ਸਾਹਿਬ ਨਾਲ ਜਿਹੜੀ ਆ ਹੋਣ ਜਾ ਰਹੀ ਆ ਪਹਿਲਾਂ ਐਸਡੀਐਮ ਸਾਹਿਬ ਨਾਲ ਹੋਈ ਬੈਠ ਰਹੀ ਆ ਹੁਣ ਡੀਸੀ ਸਾਹਿਬ ਨਾਲ ਹੋ ਰਹੀ ਬੰਕੇ ਸਾਡੀ ਇਹੋ ਹੀ ਆ ਵੀ ਸਾਡਾ ਗੰਨੇ ਦਾ ਰੇਟ ਜਿਹੜਾ 450 ਰੁਪਏ ਕੀਤਾ ਜਾਵੇ ਤੇ ਡੀਏਪੀ ਜਿਹੜੀ ਖਾਦ ਉਹ ਕੱਲੀ ਦਿੱਤੀ ਜਾਵੇ ਉਹਦਾ ਵਾਧੂ ਚੀਜ਼ਾਂ ਜਿਹੜੀਆਂ ਨਾਰਸ਼ਟੀਆਂ ਜਾਣ ਤੇ ਜਲ ਤੇਲ ਪੈਟਰੋਲ ਤੇ ਇਹਨਾਂ ਨੇ ਵਾਅਦਾ ਕੀਤਾ ਉਹਨੂੰ ਵਾਪਸ ਲਿਆ ਜਾਵੇ